ਹਾਂਜੀ, ਟਾਈਮ ਹੋ ਗਿਆ ਜੀ 7:50 ਮਿੰਟ ਹੋ ਗਏ, 10 ਮਿੰਟ ਬਾਕੀ ਨੇ 8 ਵੱਜਣ 'ਚ। ਆਪਾਂ ਆਏ ਹਾਂ ਖੇਤ। ਵਧੀਆ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ ਪੂਰੀ ਤੇਜ਼, ਪੂਰਾ ਠੰਡਾ ਮੌਸਮ ਹੈ। ਜਿਹੜਾ ਆਹ ਟਾਈਮ ਦਾ ਮਾਹੌਲ ਆ ਨਾ ਖੇਤ ਬਈ, ਬਹੁਤ ਵਧੀਆ ਹੁੰਦਾ ਹੈ। ਵਧੀਆ ਠੰਡੀ ਹਵਾ ਚੱਲਦੀ ਹੁੰਦੀ ਹੈ। ਦੇਖੋ ਸਫੈਦੇ ਕਿਵੇਂ ਹਿੱਲੀ ਜਾਂਦੇ ਨੇ। ਤੇ ਜਵਾਕ ਆਏ ਨੇ ਨਾਲ, ਭਾਣਜਾ ਭਾਣਜੀ। ਤੇ ਬਹੁਤ ਘੈਂਟ ਹਵਾ ਚੱਲੀ ਜਾਂਦੀ ਹੈ ਬਈ, ਠੰਡਾ ਮਾਹੌਲ ਹੋਇਆ ਪਿਆ ਪੂਰਾ। ਆਪਾਂ ਆਏ ਸੀਗੇ ਜਿੰਮੀ ਨੂੰ ਸਵੇਰੇ ਅੰਦਰ ਲਾ ਗਏ ਸੀ ਫਾਰਮ ਦੇ, ਹੁਣ ਉਹਨਾਂ ਰੋਟੀਆਂ ਪਾ ਕੇ ਆਪਾਂ ਇਹਨੂੰ ਨਾ ਗੇੜਾ ਗੂੜਾ ਦਵਾ ਕੇ ਛੱਡ ਕੇ, ਤੇ ਰਾਤ ਨੂੰ ਵੀ ਇਹ ਅੰਦਰ ਹੀ ਰਹੂ। ਦੇਖੋ ਕਿੰਨੀ ਸੋਹਣੀ ਹਵਾ ਚੱਲੀ ਜਾਂਦੀ ਹੈ ਬਈ। ਜਿੰਮੀ, ਉਧਰ ਥੋੜਾ ਬਹੁਤਾ ਤੁਹਾਨੂੰ ਡੈਕ ਵੀ ਸੁਣੂਗਾ, ਯੂਨਿਟ ਚੱਲੀ ਜਾਂਦੀ ਹੈ। ਪੁਰਾਣੇ ਸੌਂਗ ਲੱਗੇ ਹੋਏ ਨੇ ਸਦੀਕ ਦੇ, ਚੱਲੀ ਜਾਂਦੇ ਨੇ। ਗਾਣਾ ਉਹ ਚੱਲੀ ਜਾਂਦਾ, ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਹਦਾ ਵੀਰ। ਇੱਧਰੋਂ ਦੇਖੋ ਆਪਣੀ ਬੇਰੀ ਕਿੱਡੀ ਲੱਗਦੀ ਹੈ, ਬਹੁਤ ਵੱਡੀ ਬੇਰੀ ਹੈ ਬਈ। ਖੇਡੋ ਹੁਣ, ਡਰ ਤਾਂ ਨਹੀਂ ਲੱਗਦਾ ਖੇਤ ਆ ਕੇ? ਹੈਂ? ਕਿੱਥੇ ਕਿੱਥੇ, ਕਿੱਥੇ ਤੱਕ ਜਾ ਸਕਦੇ ਹੋ ਤੈਨੇ? ਜਾਂ ਜਾ ਕੇ ਦਿਖਾਓ ਫਿਰ ਇੱਧਰ ਵਾਹਣ 'ਚ ਕਿੱਥੇ ਤੱਕ ਜਾ ਸਕਦੇ ਹੋ? ਕਿਹੜਾ ਕਿਹੜਾ ਡਰਦਾ, ਕਿਹੜਾ ਡਰਦਾ ਨਹੀਂ? ਕੋਈ ਬਿੱਲਾ ਬੁੱਲਾ ਵੀ ਮਗਰ ਪੈ ਸਕਦਾ ਇੱਧਰੋਂ, ਕੱਖਾਂ ਚੋਂ ਨਿਕਲ ਕੇ ਕੋਈ ਬਿੱਲਾ ਵੀ ਮਗਰ ਪੈ ਸਕਦਾ। ਕੇਰਾਂ ਤਾਂ ਵਗ ਗਏ ਬਈ।
ਉਹ ਬਾਗੇ ਕੇਰਾਂ ਤਾਂ ਦਲੇਰ ਨੇ। ਆ ਜਾਓ, ਮੁੜ ਆਓ, ਬਹੁਤ ਦਲੇਰ ਹੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਭੱਜੋ। ਤਕੜੇ ਰਹੇ ਬਈ।
ਮਾਮੂ, ਗੈਵੀ ਦੀ ਹਵਾ ਟਾਈਟ ਹੋ ਗਈ।
ਕੀ ਕਹਿੰਦਾ? ਮੈਂ ਡਰਦਾ ਨਹੀਂ ਐ।
ਕਹਿੰਦਾ ਚੱਲੀ ਓਏ, ਬਾਟ ਬਹੁਤ ਟੱਪਿਆ।
ਗੈਵੀ ਹੁਣ ਬਹੁਤ ਤਕੜਾ ਹੋ ਗਿਆ ਹੁਣ।
ਮੈਂ ਦੇਖਿਆ ਨਹੀਂ। ਹਾਂ, ਮੈਂ ਡਰਿਆ ਨਹੀਂ ਸੀ।
ਕਿਹੜੇ ਕਿਹੜੇ ਨੀ ਡਰੇ?
ਮੈਂ ਵੀ ਨਹੀਂ ਡਰੀ, ਮੈਂ ਵੀ ਨਹੀਂ ਡਰਿਆ।
ਥੋੜਾ ਥੋੜਾ ਮਨ ਚ ਡਰ
ਇਹ ਮੈਨੂੰ ਡਰਾਉਂਦੇ ਸੀ, ਇਹ ਮੈਨੂੰ ਡਰਾਉਂਦੇ ਸੀ।
ਕਿਵੇਂ?
ਮਿੱਟੀ ਦੇ ਗੋਲੇ ਬਣਾ ਕੇ ਮੇਰੇ ਬੰਨੀ ਮਾਰਦੇ ਸੀ ਬਈ ਡਰ ਚ।
ਦੇਖੀ। ਕਦੋਂ?
ਤੁਹਾਨੂੰ ਡਰ ਕਿਹੜੀ ਚੀਜ਼ ਤੋਂ ਲੱਗਦਾ?
ਬੋਲੋ। ਮੈਨੂੰ ਤਾਂ ਕੁੱਤੇ ਤੋਂ ਜੇ ਵੱਢ ਲੈਂਦਾ ਤਾਂ ਉਹ ਤੋਂ ਲੱਗਦਾ।
ਵੀ ਉਧਰੋਂ ਕੋਈ ਕੁੱਤਾ ਕੱਤਾ ਨਾ ਆ ਜਾਏ।
ਹਾਂ।
ਤੈਨੂੰ ਸੋ ਮਨ ਚ ਡਰ ਕਿਹਦੇ ਸੀ ਜਦੋਂ ਗਏ?
ਕਿਸੇ ਦੇ ਨਹੀਂ।
ਕਿਹੜੀ ਚੀਜ਼ ਦਾ ਇਹ ਦੱਸੋ, ਡਰ ਤਾਂ ਹੈਗਾ ਸੀ।
ਬਿੱਲੀ ਦਾ ਸੀ ਬਸ।
ਹੈਂ?
ਮੈਨੂੰ ਤਾਂ ਕਾਸੇ ਦਾ ਨਹੀਂ।
ਤੇ ਫਿਰ ਜੇ ਤੁਸੀਂ ਇੱਥੇ ਰਹਿ ਪਓ, ਮੈਂ ਹੁਣ ਰੋਟੀ ਲਿਆਉਣਾ ਤੁਹਾਡੀ ਤਿੰਨਾਂ ਦੀ।
ਹਾਂ, ਠੀਕ ਆ।
ਹੈਂ?
ਠੀਕ ਆ।
ਪੱਕਾ?
ਠੀਕ ਆ, ਪੱਕਾ।
ਤੇ ਮੰਜਾ ਪਿਆ ਇੱਥੇ, ਮੌਜ ਨਾਲ ਪੈ ਜਾਓ, ਹਵਾ ਚੱਲਦੀ ਐ ਠੰਡੀ। ਮੰਜਾ ਵੀ ਇੱਥੇ ਹੀ ਡਾਹੁਣਾ ਉਰੇ ਬਾਣ ਚ।
ਠੀਕ ਆ, ਠੀਕ ਆ।
ਹੈਂ?
ਠੀਕ ਆ, ਠੀਕ ਆ।
ਪੱਕਾ ਰਹਿ ਪਓਗੇ?
ਰਹਿ ਪਾਂਗੇ।
ਤੇ ਫਿਰ ਮੈਂ ਜਾਵਾਂ ਹੁਣ?
ਵਗ ਜਾ।
ਹੂੰ?
ਵਗ ਜਾ।
ਕਿਉਂ ਸ਼ੁਭੂ?
ਵਗ ਜਾ।
ਸ਼ੁਭੂ ਨੇਰੀ ਤੋਂ ਡਰਦਾ, ਨੇਰੀ ਆ ਗਈ ਫੇਰ?
ਅਸੀਂ ਅੰਦਰ ਡਾਹ ਲਾਂਗੇ ਮੰਜਾ।
ਹੈਂ ਸ਼ੁਭੂ?
ਹੈਂ?
ਜੇ ਨੇਰੀ ਆ ਗਈ?
ਮੈਂ ਡਰਦਾ ਹੀ ਹੁਣ।
ਡਰਦਾ ਨਹੀਂ? ਚੱਲ ਚਲੋ ਫਿਰ ਚੱਲੀਏ।
ਚਲੋ ਗਾਇਸ, ਬਾਏ ਬਾਏ।
ਨਹੀਂ ਰਹਿ ਸਕਦੇ ਤੁਸੀਂ ਰਾਤ ਨੂੰ ਨਾ। ਹੈਂ? ਚਲੋ, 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 ਚਲੋ। ਤੇ ਜਾਂਦੇ ਤਾਂ ਮੇਰੇ ਮੂਹਰੇ ਮੂਹਰੇ ਹੋ। ਚਲੋ, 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 ਆ ਜਾਓ, ਆ ਜਾਓ, ਆ ਜਾਓ। ਆ ਜਾਓ। ਭੱਜ ਲਓ, ਭੱਜ ਲਓ, ਭੱਜ ਲਓ। ਚਲੋ। ਹੌਲੀ ਕਰਤੇ ਨੇ ਇਹਦੇ। ਜਵਾਕ ਨਾ ਬਈ ਸਾਰਾ ਦਿਨ ਗਰਮੀ ਸੀ, ਘਰੇ ਬੋਰ ਜੇ ਹੋ ਰਹੇ ਨੇ, ਕਹਿੰਦੇ ਨਾਲ ਚੱਲਣਾ। ਮੈਂ ਕਿਹਾ ਚਲੋ ਫਿਰ। ਭੁੱਖ ਲੱਗ ਗਈ? ਹੈਂ?
ਮੈਨੂੰ ਨਹੀਂ ਲੱਗੀ।
ਕਿਹਨੂੰ ਕਿਹਨੂੰ ਲੱਗੀ ਆ?
ਕੀ?
ਭੁੱਖ ਤੈਨੂੰ ਲੱਗੀ?
ਹਾਂ।
ਹੈਂ?
ਹਾਂ।
ਕਿੰਨੀ ਕੁ?
ਬਾਹਲੀ।
ਹੈਂ? ਉਰੇ ਤਾਂ ਆ।
ਤੈਨੂੰ ਲੱਗਿਆ ਗਿਆ ਵੀ? ਲੱਗੀ ਨਹੀਂ?
ਸਾਨੂੰ ਲੱਗੇ, ਸਾਨੂੰ ਗਾਇਸ।
ਹੂੰ।
ਜੇ ਇਹਨਾਂ ਨੂੰ ਡਰ ਨਹੀਂ ਲੱਗਦਾ ਤਾਂ ਪਿੱਛੇ ਪਿੱਛੇ ਕਿਉਂ ਆਉਣਾ, ਅੱਗੇ ਅੱਗੇ ਆਉਣਾ।
ਫਿਰ ਤੁਸੀਂ ਵਗ ਜਾਓ ਤਿੰਨੇ, ਮੈਂ ਰਹਿ ਪੈਣਾ।
ਰਹੀ ਹੋਈ।
ਕੱਲਾ ਮੈਂ ਰਹੂੰ, ਕੱਲਾ ਮੈਂ ਰਹੂੰ।
ਕੱਲਾ ਮੈਂ।
ਕੌਣ?
ਮੈਂ।
ਲੈ ਉਹ ਵੀ ਵਗ ਗਿਆ ਮੋਟਰਸਾਈਕਲ ਲੈ ਕੇ ਉਧਰ।
ਗੁਰਪ੍ਰੀਤ।
ਤੇ ਆਪਾਂ ਸਾਰੇ ਹੀ ਰਹਿ ਪੈਂਦੇ ਹਾਂ।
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 ਰੋਟੀ ਹਰਪ੍ਰੀਤ ਫੜਾ ਜੂ।
ਹਾਂ।
ਤੁਹਾਡਾ ਹਰਪ੍ਰੀਤ ਮਾਮੂ ਰੋਟੀ ਫੜਾ ਜੂ, ਹੈਂ?
ਹਾਂ।
ਇੱਥੇ ਰਹਿ ਪਈਏ ਆਪਾਂ।
ਹਾਂ। ਜੇ
ਤਿਆਰ ਹੋ ਤੁਸੀਂ ਤਾਂ ਰਹਿਣ ਨੂੰ, ਹਨਾ?
ਜੇ ਨੇਰੀ ਆ ਗਈ, ਅੰਦਰ ਮੰਜਾ ਡਾਹ ਲਾਂਗੇ। ਮੁਰਗਿਆਂ ਵਾਲੇ 'ਚ।
ਨਾ, ਤੂੰ ਨੇਰੀ ਤੋਂ ਕਿਉਂ ਡਰਦਾ ਹੈ?
ਚੰਗਾ ਫਿਰ ਨੇਰੀ ਚ ਬਾਹਰ ਹੀ ਪਵਾ ਰਹਾਂਗੇ।
ਡਰਦਾ ਤਾਂ ਨਹੀਂ ਹੈਂ? ਸਮਾਰ ਕੇ ਕਹਿ ਵੀ ਹਾਂ, ਡਰਦਾ ਨਹੀਂ।
ਡਰਦਾ ਨਹੀਂ।
ਪੱਕਾ?
ਅਸੀਂ ਡਰਦੇ ਨਹੀਂ।
ਜੇ ਬਾਹਲੀ ਤੇਜ਼ ਆ ਗਈ ਫਿਰ ਵੀ?
ਡਰਦਾ ਨਹੀਂ।
ਜੇ ਡੇਕ ਡਿੱਗ ਪਈ?
ਡਰਦਾ ਨਹੀਂ।
ਡੇਕ, ਕੱਲੀ ਡੇਕ ਡਿੱਗ ਸਕਦੀ ਹੈ।
ਡਰਦਾ ਨਹੀਂ।
ਅੱਛਾ।
ਪਰ ਹੋਏਗਾ।
ਚੱਲ ਫਿਰ ਮੈਂ ਫੋਨ ਕਰਦਾ ਹੁਣ ਵੀ ਰੋਟੀ ਲਿਆਈਂ ਸਾਡੀ।
ਹਾਂ, ਹਾਂ।
ਹੈਂ?
ਫਿਰ ਮਰੂੰਗਾ ਹੀ, ਰੋਊਂਗਾ ਕਿਹੜਾ, ਹਨਾ?
ਤੇ ਨਹਾ ਨੂਹ ਕੇ ਤਾਂ ਆਏ ਹੋ ਤੁਸੀਂ?
ਹਾਂ।
ਪੱਕਾ?
ਹਾਂ।
ਤੇ ਨਹਾਉਣਾ ਹੋਇਆ ਚੱਲ ਇੱਥੇ ਨਹਾ ਲਿਓ ਫਿਰ। ਮੱਕ ਦੀਆਂ ਖਾਲੀਆਂ 'ਚ ਆਪਾਂ ਲਾਤਾ ਪਾਣੀ ਹੁਣ। ਕੇਰਾਂ ਹੁਣ ਭਰਤੀਆਂ। ਰਾਤ ਨੂੰ ਨਾ ਫਿਰ ਚੂਹੇ ਵੜ ਜਾਂਦੇ ਨੇ। ਫੁੱਲ ਕਰਤੀਆਂ ਕੇਰਾਂ। ਆਹ ਚੱਪਲਾਂ ਕਿਹਦੀਆਂ ਨੇ, ਪਾਓ।
ਚੱਕ।
ਕੇਰਾਂ ਫੁੱਲ ਕਰਤੀਆਂ ਖਾਲੀਆਂ, ਕਰਤੀਆਂ। ਚਲੋ ਆ ਜਾਓ ਫਿਰ ਚੱਲੀਏ ਘਰੇ। ਬੈਠੋ ਸਕੂਟਰੀ ਤੇ। ਉਹ ਹਵਾ ਇੱਥੇ ਵਧੀਆ ਚੱਲਦੀ ਆ ਨਾ ਓਏ।
ਹਾਂ, ਸਾਡੇ ਆਰਾਮ ਨਾਲ ਹਿੱਲੀ ਜਾਂਦੇ ਆ। ਗਾਇਸ, ਹਵਾ ਚੱਲੀ ਆ।
ਤੇ ਚਲੋ ਜੀ, ਚੱਲੀਏ ਘਰੇ। ਓਕੇ।
ਠੀਕ ਆ ਜੀ, ਬਾਏ ਬਾਏ।
ਬਾਏ ਜੀ, ਬਾਏ।
Bye bye.